ਪੰਤਾਲੀ ਕਿਲੋ ਯੂਰੀਆ, ਇੱਕ ਕਿਲੋ ਜ਼ੀਰੋ ਪੁਆਇੰਟ ਪੰਜ ਪਰਸੈਂਟ ਮੈਗਨੀਜ਼ ਸਲਫੇਟ, ਇੱਕ ਕਿਲੋ ਜ਼ਿੰਕ, ਅੱਧਾ ਕਿਲੋ ਬੁਝਿਆ ਚੂਨਾ, ਅਠਾਰਾਂ ਕਿਲੋ ਬੈਟੋਨਾਈਟ ਸਲਫਰ ਨੱਬੇ ਪਰਸੈਂਟ ਪਹਿਲਾ ਪਾਣੀ ਲਗਾਉਣ ਤੋਂ ਪਹਿਲਾਂ ਪਾਓ। ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਜੇਕਰ ਤੁਸੀਂ ਆਪਣੀ ਕਣਕ ਦੀ ਬਿਜਾਈ ਅਕਤੂਬਰ ਦੇ ਅਖੀਰਲੇ ਹਫ਼ਤੇ ਤੋਂ ਦਸੰਬਰ ਦੇ ਪਹਿਲੇ ਹਫ਼ਤੇ ਵਿਚਕਾਰ ਕੀਤੀ ਹੈ, ਤਾਂ ਇਸ ਵਕਤ ਤੁਹਾਡੇ ਖੇਤ ਵਿਚਕਾਰ ਪਾਣੀ ਦੇਣ ਦਾ ਸਹੀ ਸਮਾਂ ਹੈ। ਪਹਾੜਾਂ ਵੱਲੋਂ ਚੱਲ ਰਹੀਆਂ ਖੁਸ਼ਕ ਹਵਾਵਾਂ ਕਾਰਨ ਇਸ ਵਾਰ ਪਾਣੀ ਸਹੀ ਸਮੇਂ ਉੱਪਰ ਲਗਾਉਣਾ ਬਹੁਤ ਜ਼ਰੂਰੀ ਹੈ, ਤਾਂ ਜੋ ਖੇਤ ਵਿਚਕਾਰ ਨਮੀ ਬਣੀ ਰਹੇ, ਕਣਕ ਦੇ ਪੌਦਿਆਂ ਨੂੰ ਖੇਤ ਵਿੱਚੋਂ ਸਹੀ ਨਮੀ ਮਿਲ ਪਾਵੇ ਅਤੇ ਉਹਨਾਂ ਦੀਆਂ ਕਰਾਊਨ ਰੂਟਸ ਚੰਗੇ ਢੰਗ ਨਾਲ ਡਿਵੈਲਪ ਹੋ ਸਕਣ। ਇਸ ਲਈ ਪਹਿਲੇ ਪਾਣੀ ਲਗਾਉਣ ਤੋਂ ਪਹਿਲਾਂ ਪੰਤਾਲੀ ਕਿਲੋ ਯੂਰੀਆ ਦਾ ਛੱਟਾ ਤਿੰਨ ਤੋਂ ਚਾਰ ਦਿਨ ਪਹਿਲਾਂ ਜ਼ਰੂਰ ਦਿਓ। ਜੇਕਰ ਤੁਸੀਂ ਯੂਰੀਆ ਦਾ ਛੱਟਾ ਤਿੰਨ ਤੋਂ ਚਾਰ ਦਿਨ ਪਹਿਲਾਂ ਨਹੀਂ ਦੇ ਸਕੇ, ਤਾਂ ਪਾਣੀ ਲਗਾਉਣ ਤੋਂ ਬਾਅਦ ਜਦੋਂ ਖੇਤ ਵਿਚਕਾਰ ਪਾਣੀ ਜਜ਼ਬ ਹੋ ਜਾਵੇ ਅਤੇ ਪੈਰ ਹਲਕਾ ਖੁੱਭਣ ਲੱਗ ਜਾਵੇ, ਤਾਂ ਉਸ ਵਕਤ ਯੂਰੀਆ ਦਾ ਛੱਟਾ ਦਿਓ। ਇਸ ਢੰਗ ਦੇ ਨਾਲ ਤੁਹਾਡੇ ਵੱਲੋਂ ਪਾਈ ਹੋਈ ਯੂਰੀਆ ਖੇਤ ਵਿਚਕਾਰ ਫਸਲ ਨੂੰ ਸਹੀ ਢੰਗ ਨਾਲ ਲੱਗ ਸਕੇਗੀ।